ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਨਿਜਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇਹ ਪਿੰਡ ਦੋਸਤੋ ਮਖੂ ਦੇ ਬਿਲਕੁਲ ਨਜ਼ਦੀਕ ਆ। ਜਦੋਂ ਆਪਾਂ ਮਖੂ ਤੋਂ ਅੰਮ੍ਰਿਤਸਰ ਰੋਡ ਆਉਣੇ ਆ ਤਾਂ ਤਿੰਨ ਕਿਲੋਮੀਟਰ ਤੁਸੀਂ ਸਫ਼ਰ ਤੈਅ ਕਰਨਾ। ਬੰਗਾਲੀ ਵਾਲੇ ਪੁਲ ਤੋਂ ਇੱਕ ਸੜਕ ਨਿਕਲਦੀ ਆ ਲਹਿੰਦੇ ਪਾਸੇ ਵੱਲ ਨੂੰ, ਜਿਹੜੀ ਮੱਲਾਂ ਵਾਲੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਪਹਿਲਾ ਹੀ ਪਿੰਡ ਆ ਨਿਜਾਮਦੀਨ ਵਾਲਾ। ਸੋ ਲਾਗੇ ਪਿੰਡ ਜੇਕਰ ਆਪਾਂ ਗੱਲ ਕਰੀਏ, ਦੀਨੇ ਕੇ ਪਿੰਡ ਲਾਗੇ, ਇਧਰ ਬੱਟੂ ਭੱਟੀ, ਪੱਧਰੀ, ਸਰਹਾਲੀ, ਗੱਟਾ ਬਾਦਸ਼ਾਹ ਤੇ ਫਤਿਹਗੜ੍ਹ ਸਭਰਾ, ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਇਹ ਪਿੰਡ ਅੱਗੇ ਆ ਜਾਂਦੇ ਆ। ਇਹ ਪਹਿਲਾ ਪਿੰਡ ਹੀ ਆ ਜਦੋਂ ਬਿਲਕੁਲ ਆਪਾਂ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਵਾਲੇ ਪਾਸੇ ਨੂੰ ਉਤਰਦੇ ਆ। ਅੱਜ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਪਹਿਲਾਂ ਵੀ ਕਾਫੀ ਵੀਡੀਓ ਬਣਾਈਆਂ ਨੇ ਆਪਾਂ ਇਸ ਘਰੋਂ। ਨਿਰਮਲ ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਸੰਧੂ ਵਪਾਰੀ ਉਹਨਾਂ ਦੇ ਕੋਲ ਦੋਸਤੋ ਆਏ ਆ। ਸੋ ਸਾਰੇ ਭਰਾ ਆਪਣੇ ਲੋਕਲ ਏਰੀਆ ਵਾਲੇ ਤਾਂ ਜਾਣਦੇ ਹੀ ਆ। ਸੋ ਜਿਹੜੇ ਮੇਰੇ ਵੀਰ ਕੋਈ ਦੂਰ ਨੇੜੇ ਵਾਲੇ ਆ, ਠੀਕ ਆ ਜੀ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਿੱਛੇ ਜੇ ਵੀ ਆਪਾਂ ਵੀਡੀਓ ਕਾਫੀ ਪਾਈਆਂ ਨੇ, ਮਾਲ ਤੁਹਾਨੂੰ ਦਿਖਾਉਂਦੇ ਰਹੀਦਾ। ਵੈਸੇ ਮਾਲ ਇਸ ਘਰੋਂ ਤਕਰੀਬਨ ਵਪਾਰੀ ਭਰਾ ਵੀ ਖੜਦੇ ਆ, ਲੈ ਕੇ ਜਾਂਦੇ ਆ, ਤੇ ਜਦੋਂ ਵੀ ਅੱਗੇ ਸਬੱਬ ਬਣਦਾ ਤੇ ਦੋ ਚਾਰ ਵੀਰ ਹੋਣੀ ਪਸ਼ੂ ਤੁਹਾਡੇ ਸਾਹਮਣੇ ਜਿਹੜੇ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਐਨੀਮਲ ਨੇ। ਇੱਕ ਪਲੂਣ ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾਵਾਂਗੇ, ਤਿੰਨ ਗੱਭਣ ਮੱਝਾਂ ਝੋਟੀਆਂ ਨੇ, ਇੱਕ ਸੂਈ ਸਵਾਈ ਆ ਬਿਲਕੁਲ ਤਾਜੀ ਸੱਜਰ, ਇੱਕ ਬਗੈਰ ਬੱਚਿਓਂ ਆ। ਅੱਜ ਤਰੀਕ ਇੱਕੀ ਅਗਸਤ, ਸਮਾਂ ਕੋਈ ਮਾਰਨਿੰਗ ਦੇ ਦਸ ਸਾਢੇ ਦਸ ਕੁ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ, ਸੋ ਖੋਲ ਕੇ ਤੋੜ ਕੇ ਤਸੱਲੀ ਨਾਲ ਤੁਹਾਨੂੰ ਦਿਖਾ ਦਿਆਂਗੇ। ਰੇਟ ਭਾਅ ਪੜਤੇ ਬੜੇ ਜਾਇਜ਼ ਆ, ਤਕਰੀਬਨ ਕੋਈ ਪੈਂਹਠ ਸੱਤਰ ਹਜ਼ਾਰ ਤੋਂ ਮੁੱਲ ਸਟਾਰਟ ਹੋ ਜਾਣੇ ਆ। ਅੱਜ ਪੰਜਾਂ ਮੱਝਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਨਿਰਮਲ ਬਾਈ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਰਾਜ ਜੀ, ਠੀਕ ਆ?
ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਹੋਰ
ਨਿਰਮਲ, ਅੱਜ ਐਨੀਮਲ ਆਪਣੇ ਕੋਲ ਟੋਟਲ ਪੰਜ ਵੀਰੇ ਵਿਕਾਊ ਆ।
ਹਾਂਜੀ ਹਾਂਜੀ, ਪੰਜ ਹੈ ਜੀ।
ਪੰਜੇ ਮੱਝਾਂ ਝੋਟੀਆਂ ਦੀ ਗੱਲ ਕਰੀਏ ਤੇ ਤਿੰਨ ਆਪਣੇ ਕੋਲ ਗੱਭਣ, ਇੱਕ ਸੱਜਰ ਸੂਈ ਹੈ ਤੇ ਇੱਕ ਬਗੈਰ ਬੱਚੇ।
ਹਾਂਜੀ, ਇੱਕ ਬਗੈਰ ਬੱਚਿਆਂ।
ਠੀਕ ਆ ਜੀ, ਮਾਲ ਸਾਫ ਸੁਥਰਾ ਹੀ ਹੈ ਸਾਰਾ?
ਹਾਂਜੀ, ਸਾਫ ਸੁਥਰਾ ਰਾਜ, ਆਪਾਂ ਮਾੜਾ ਮਾਲ ਲਈਦਾ ਸੀ, ਸਾਫ ਸੁਥਰਾ ਮਾਲ ਲੈਣਾ, ਚੰਗਾ ਹੀ ਲੈਣਾ।
ਹਾਂ, ਮਾਲ ਚੰਗਾ ਲੈਂਦੇ ਆ। ਸ਼ੁਰੂ ਤੋਂ ਸ਼ੌਂਕ ਵੀ ਆ ਕਿੱਤੇ ਦੇ ਨਾਲ, ਚਲੋ ਪ੍ਰੇਮ ਵੀ ਆ, ਬਾਕੀ ਵਪਾਰ ਲੈਣ ਦਾ ਤੁਹਾਡਾ ਪੁਰਾਣਾ ਹੀ ਕੰਮ ਆ।
ਹਾਂਜੀ।
ਮਾਲ ਚੰਗਾ ਮੋਟਾ ਤੇ ਸਾਫ ਸੁਥਰਾ ਹੀ ਲੈਣਾ।
ਰਾਜ ਜੀ, ਦੂਜਾ ਮਾਲ ਮਾੜਾ ਲਈਏ ਗਾਹਕ ਖਰਾਬ ਹੋ ਜਾਂਦਾ ਸਾਰਾ ਹੀ।
ਬਿਲਕੁਲ ਜੀ,
ਨੇੜੇ ਦੂਰੋਂ ਮੰਨ ਲਓ ਵੀਰ ਨੇ ਆਉਣਾ ਆ ਤੇ ਜੇ ਅੱਗੋਂ ਮਾਲ ਹੀ ਗੰਦਾ ਹੋਇਆ ਕੀ ਕਰੂਗਾ?
ਆਹ ਸਹੀ ਆ, ਸਹੀ ਆ, ਬਿਲਕੁਲ ਜੀ ਬਿਲਕੁਲ। ਇਹ ਤਾਂ ਗੱਲ ਬਿਲਕੁਲ ਮੇਨ ਆ ਕਿ ਪਹਿਲੇ ਨੰਬਰ ਤੋਂ ਨਿਰਮਲ ਸ਼ੁਰੂਆਤ ਆਪਾਂ ਕਰਾਂਗੇ। ਇੱਕ ਕੱਟੀ ਬਹੁਤ ਪਿਆਰੀ ਆ ਆਪਣੇ ਕੋਲ, ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ।
ਹਾਂਜੀ।
ਪੂਰਾ ਵੇਰਵਾ ਇਹਦਾ ਕੀ ਆ, ਕਿੰਨਾ ਕੁ ਟਾਈਮ ਹਜੇ ਦਾ ਬਾਕੀ ਆ?
ਵੀਰ ਜੀ, ਹਫਤਾ ਅਜੇ ਬਾਕੀ ਇਹਦਾ।
ਇੱਕ ਹਫਤਾ ਬਾਕੀ ਆ।
ਹਾਂਜੀ।
ਠੀਕ ਆ, ਤੇ ਪਹਿਲਾ ਸੂਆ ਝੋਟੀ ਆ?
ਤੇ ਪਹਿਲਾ ਸੂਆ ਝੋਟੀ ਸੂਣਾ ਵੀਰ, ਬਹੁਤ ਚੰਗੇ ਮਾਲ ਦੀ ਕੱਟੀ ਹੈ।
ਠੀਕ ਆ, ਮੂੰਹੋਂ ਦੰਦੀ?
ਮੂੰਹ ਚੌਗੀ ਹੈ ਜੀ।
ਚੌਗੀ ਆ।
ਹਾਂਜੀ।
ਲਓ ਵੀ ਮੂੰਹੋਂ ਦੰਦੀ ਦੋਸਤੋ ਚੌਗੀ, ਚਾਰ ਦੰਦ, ਇਹ ਤੁਹਾਨੂੰ ਆਪਾਂ ਕੱਟੀ ਵਿਖਾ ਰਹੇ ਆ। ਬਿਲਕੁਲ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ। ਰਿੰਗ ਸਿੰਗ ਆ, ਬਿਲਕੁਲ ਛੋਟਾ ਸਿੰਗ ਆ, ਜਿਹਨੂੰ ਆਪਾਂ ਕੜਿਆਂ ਵਾਲਾ ਕਹਿ ਦਿੰਦੇ ਆ, ਠੀਕ ਆ, ਕਿੰਗਰੀ ਵਾਲਾ ਸਿੰਗ ਕਹਿ ਦਿੰਦੇ ਆ, ਛੋਟਾ ਸਿੰਗ ਆ ਬਿਲਕੁਲ।
ਤੇ ਬਿਲਕੁਲ ਹਾਈਟ ਕੱਦ ਦੀ ਗੱਲ ਕਰ ਲਈਏ, ਹਾਈਟ ਕੱਦ ਝੋਟੀ ਦਾ ਵੱਡਾ। ਥੋੜਾ ਜਿਹਾ ਮੈਂ ਤੁਹਾਨੂੰ ਇਧਰੋਂ ਵਿਖਾ ਦਿਆਂ ਲੇਵੇ ਵਾਲੇ ਪਾਸਿਓਂ। ਪਹਿਲਾ ਸੂਆ ਪਲੂਣ ਕੱਟੀ ਨੇ ਸੂਣਾ, ਦਿਨ ਆ ਦਿਨ ਕਰਮਾਂ ਵਾਲੀ ਹਫਤਾ ਲੈ ਜੇ, ਅੱਠ ਦਿਨ ਲੈ ਜੇ, ਦਿਨ ਹਜੇ ਆਰਾਮ ਨਾਲ ਇੰਨੇ ਕੁ ਕੱਢ ਜੂਗੀ। ਬਾਕੀ ਵੰਡ ਵੇਰ ਸਪੇਸ ਗੈਪ ਆਪਸੀ ਥਣਾਂ ਦੇ ਵਿੱਚ ਬਹੁਤ ਵਧੀਆ। ਬਾਹਰ ਕੱਢ ਕੇ ਇੱਕ ਵਾਰੀ ਨਿਰਮਲ ਵੀਰੇ ਨੂੰ ਖੋਲ ਕੇ ਮਾੜਾ ਤਸੱਲੀ ਨਾਲ ਦਿਖਾ ਦਈਏ। ਉੱਤੋਂ ਪਿੰਡੇ ਪੁੰਡੇ ਦੀ ਦੋਸਤੋ ਚਮਕ ਦਮਕ ਪਲੀ ਪਲੋਸੀ ਪੂਰੀ ਹੈ, ਸਿੰਗਲ ਹੱਡੀ ਦੇ ਵਿੱਚ ਇਹ ਝੋਟੀ, ਕੱਦ ਵੱਡਾ, ਪਲੂਣ ਪਹਿਲਾ ਸੂਆ ਤਿਆਰੀ ਦੇ ਉੱਤੇ ਆ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਆਪਣੇ ਭਰਾਵਾਂ ਨੂੰ। ਸੋ ਕੋਈ ਵੀ ਭਰਾ ਜਦੋਂ ਵੀ ਤੁਸੀਂ ਸੌਦੇ ਦੀ ਗੱਲਬਾਤ ਕਰੋਗੇ ਤੇ ਥੋੜਾ ਬਹੁਤਾ ਵਿੱਚੋਂ ਜੋ ਮਾਨਤਾਨ ਹੋਇਆ, ਜਿੰਨੀ ਡਿਮਾਂਡ ਕੀਤੀ ਜਾਊਗੀ, ਉਹ ਮੌਕੇ ਤੇ ਜਿਹੜਾ ਵਿੱਚੋਂ ਛੋਟ ਛੱਪਾ ਹੋ ਜਾਊਗਾ। ਬਾਕੀ ਝੋਟੀ ਸਾਫ ਸੁਥਰੀ ਆ। ਓਵਰਆਲ ਤੁਸੀਂ ਬਾਡੀ ਸਟਰਕਚਰ ਵੇਖੋ ਝੋਟੀ ਦਾ, ਸਿੰਗਲ ਹੱਡੀ ਆ ਉੱਪਰੋਂ, ਠੀਕ ਆ ਜੀ। ਪਿੱਠ ਪੁੜੇ ਦੀ ਸਾਫ ਸੁਥਰੀ, ਲੇਵੇ ਦੀ ਸਾਫ ਸੁਥਰੀ, ਵੰਡ ਵਿਰਲ ਚੰਗੀ। ਆਹ ਦੇਖੋ, ਆਰਾਮ ਨਾਲ ਇਹ ਪੰਜ ਸੱਤ ਸੱਤ ਅੱਠ ਦਿਨ ਲੈ ਜਾਣੇ ਨੇ, ਹਨਾ।
ਹਾਂਜੀ ਵੀਰ ਜੀ, ਆਰਾਮ ਨਾਲ ਲੈ ਜਾਣੇ ਆ ਜੀ।
ਹਾਂ ਲਓ ਜੀ, ਸੋ ਸਫਾਈਆਂ ਤੇ ਬਰੀਕੀਆਂ ਮੇਰਾ ਭਰਾ ਚੈੱਕ ਕਰ ਸਕਦੇ ਹੋ ਤੁਸੀਂ, ਬਰੀਕੀਆਂ ਸਫਾਈਆਂ ਬਹੁਤ ਹੈ ਝੋਟੀ ਦੇ ਵਿੱਚ। ਆਹ ਦੇਖੋ, ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ ਬਿੰਦੀਆਂ ਵਾਲਾ ਲੇਵਾ ਜਿਹਨੂੰ ਕਹਿ ਦਿੰਦੇ, ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ, ਠੀਕ ਆ ਜੀ। ਬਿੰਦੀਆਂ ਵੀ ਉਸੇ ਤਰ੍ਹਾਂ। ਬਾਕੀ ਵਾਧੇ ਵਾਲੀ ਝੋਟੀ ਆ, ਕੱਲ ਨੂੰ ਮੇਰਾ ਭਰਾ ਲੈ ਜਾਊਗਾ। ਸੋ ਪੰਜ ਸੱਤ ਸੂਏ ਵੇਚਣ ਦਾ ਕੋਈ ਨਾਂ ਨਹੀਂ ਲੈਂਦਾ।
ਠੰਡੀ ਬਹੁਤ ਵੀਰ ਜੀ ਇੱਕ।
ਠੰਡੀ ਧੀਰੀ ਸੀਲ ਸਾਊ।
ਹਾਂਜੀ, ਇੱਧਰ
ਆਹ ਦੇਖੋ, ਬਹੁਤ ਪਿਆਰੀ ਕੱਟੀ ਆ।
ਇੱਧਰ ਰੱਖ ਲਓ,
ਲੈ ਵੀ ਨਿਰਮਲ ਵੀਰੇ, ਚੰਗੀ ਝੋਟੀ ਆ ਸਾਰੀ, ਓਵਰਆਲ ਢਾਂਚਾ ਝੋਟੀ ਦਾ ਚੰਗਾ।
ਇੱਧਰ
ਬਾਕੀ ਚਲੋ ਪਹਿਲੇ ਸੂਏ ਚੰਗੀ ਉਮੀਦ ਵੀ ਆਪਾਂ ਕਰਦੇ ਆ ਇਹੋ ਜਿਹੇ ਜਾਨਵਰ ਤੋਂ। ਕੀ ਡਿਮਾਂਡ ਹੈ, ਕੀ ਮੁੱਲ ਕਰਦੇ ਪਏ ਇਸ ਝੋਟੀ ਦਾ?
ਵੀਰ ਜੀ, ਆਪਾਂ ਮੁੱਲ ਅੱਜ ਕਰਨੇ ਜਾਇਜ਼ ਹੀ ਕਰਨੇ ਆ ਵੀਰ ਜੀ।
ਆ ਲੈਣ ਦੇ ਨਾਲ ਹੀ
ਮੁੱਲਾਂ ਦਾ ਇੱਕ ਪੰਦਰਾਂ ਕਰਦੇ ਆ ਜੀ, ਇੱਕ ਦਸ ਦੀ ਝੋਟੀ ਕੱਟੀ ਦੇ ਦਾਂਗੇ।
ਆ ਇੱਕ ਇੱਕ ਦਸ ਦੀ ਹਾਂ ਨਾ ਇਹ ਹੋ ਜਾਊਗਾ ਥੋੜਾ ਬਾਬਾ, ਜਿਵੇਂ ਆਂਦੇ ਵੀ ਪ੍ਰੇਮ ਮੁਹੱਬਤ ਥੋੜਾ ਕਿਸੇ ਭਰਾ ਨਾਲ ਆ ਜ਼ਰੂਰ ਮੌਕੇ ਤੇ ਜੋ ਵੀ ਆ।
ਹਾਂਜੀ ਹਾਂਜੀ, ਥੋੜਾ ਬਹੁਤ ਨੇੜੇ ਦੂਰੋਂ ਵੀਰ ਦਾ ਮਾਨ ਮਾਨ ਤੇ ਜ਼ਰੂਰ ਰੱਖਾਂਗੇ। ਹਾਂਜੀ ਹਾਂਜੀ ਹਾਂਜੀ
ਲਓ ਵੀ ਜੋ ਵੀ ਦੋਸਤੋ ਗੁੰਜਾਇਸ਼ ਹੈ ਵਿੱਚੋਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਹੈ, ਜੋ ਡਿਮਾਂਡ ਹੋਊਗੀ ਮੌਕੇ ਤੇ ਜੋ ਬਣਦਾ ਸਰਦਾ ਮਾਨਤਾਨ ਹੋਊਗਾ ਉਹ ਜ਼ਰੂਰ ਕੀਤਾ ਜਾਊਗਾ, ਠੀਕ ਹੈ ਜੀ।
ਹਾਂਜੀ।
ਸੋ ਬੇਧੜਕ ਮੇਰਾ ਭਰਾ ਤੁਸੀਂ ਕਾਲ ਕਰਿਓ। ਬਹੁਤ ਸ਼ੌਕੀਨ ਕੱਟੀ ਆ, ਚੌਕੀ ਚਾਰ ਦੰਦ, ਥੱਲੇ ਵੀ ਕਰਮ ਵਾਲੀ ਸਫਾਈਆਂ ਸੁਫਾਈਆਂ ਵੰਡਾ ਵਿਰਲਾ ਚੰਗੀਆਂ ਨੇ।
ਠੰਡੀ ਠੰਡੀ ਬੜੀ ਵੀ ਇੱਧਰ।
ਕਈ ਵਾਰ ਹੁੰਦਾ ਵੀ ਪਸ਼ੂ ਥੋੜਾ ਜਿਹਾ ਲੇਪਟੀ ਜਾਂ ਥੋੜਾ ਜਿਹਾ ਬਣ ਥਣ ਕੇ ਜਿਹੜਾ ਪਸ਼ੂ ਸੂ ਪੈਂਦਾ, ਬਾਕੀ ਇਹ ਤਿਆਰੀ ਕਰਮ ਵਾਲੀ ਥੱਲਿਓਂ ਚੰਗੀ ਕਰ ਜੂਗੀ ਹੈ।
ਹਾਂਜੀ,
ਆਹ ਦੇਖੋ, ਹਾਂ
ਠੰਡੀ ਜਿਆਦੀ ਰਾਜ
ਆਹ ਵੇਖ ਵੇਖੋ ਮੇਰਾ ਭਰਾ, ਠੀਕ ਆ ਜੀ। ਚਾਰ ਚੰਦ ਲੱਗੇ ਪਏ ਆ ਬਿਲਕੁਲ। ਸੋ ਗਾਂ ਵੀ ਕਰਮ ਵਾਲੀ ਕੱਟੀ ਪਾ ਗਈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਅੱਗੇ ਨੈਕਸਟ ਆਪਾਂ ਦਿਖਾਉਣੇ ਆ ਤੁਹਾਨੂੰ ਇੱਕ ਬੱਲੇ ਮੱਥੇ ਦੇ ਵਿੱਚ ਇੱਕ ਮੱਝ ਕਰੋ, ਇੱਕ ਝੋਟੀ ਕਰੋ। ਇਹ ਦੂਜੇ ਕਿ ਤੀਜੇ ਸੂਏ ਆ?
ਵੀਰ ਰਾਜ, ਦੂਜੇ ਸੂਏ ਆ।
ਦੂਜੇ ਸੂਏ ਖਾਸ, ਠੀਕ ਆ ਜੀ।
ਹਾਂਜੀ,
ਸਮਾਂ ਇਹਦਾ ਕਿੰਨਾ ਕੁ ਜੇ ਬਾਕੀ ਆ?
ਇਹਨੇ ਪੰਜ ਚਾਰ ਦਿਨ ਲੈਣਾ ਰਾਜ।
ਪੰਜ ਚਾਰ ਦਿਨ ਆਰਾਮ ਨਾਲ ਕੱਢ ਜੂਗੀ
ਹਾਂਜੀ, ਪਹਿਲਾਂ ਨੇ ਪਹਿਲਾਂ ਦੁੱਧ ਦਿੱਤਾ ਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਆ।
ਪਲੂਣ ਨੇ, ਹਨਾ।
ਹਾਂਜੀ
ਠੀਕ ਆ ਜੀ। ਲਓ ਵੀ ਪਹਿਲੇ ਸੂਏ ਦੋ ਸੌ ਤੇਰਾਂ ਲੀਟਰ ਵੀਰਾਂ ਦਾ ਵੀ ਦੁੱਧ ਇਹਨੇ ਭਰਾਇਆ। ਇਸ ਵਾਰ ਦੂਜਾ ਸੂਆ ਝੋਟੀ ਨੇ ਸੂਣਾ ਤੇ ਸਮਾਂ ਹਜੇ ਪੰਜ ਲੈ ਜੇ, ਚਾਰ ਲੈ ਜੇ, ਦਿਨ ਆਰਾਮ ਨਾਲ ਇਹਨੇ ਕਰਮ ਵਾਲੀ ਨੇ ਲੈ ਜਾਣੇ ਆ।
ਹਾਂਜੀ,
ਬਾਕੀ ਫੇਸ ਵੇਖੋਗੇ ਮੱਥੇ 'ਚ ਫੁੱਲ, ਸਿੰਗੀ ਛੋਟੀ ਆ। ਕਈ ਵਾਰ ਹੁੰਦਾ ਪਸ਼ੂ ਦਾ ਸਿੰਗ ਹੀ ਗੈਰ ਹੁੰਦਾ, ਕਈਆਂ ਭਰਾਵਾਂ ਨੂੰ ਹੁੰਦਾ ਵੀ ਸਾਰਾ ਕੁਝ ਚਾਹੀਦਾ, ਸਿੰਗ ਵੀ ਛੋਟਾ ਹੋਵੇ, ਬਰੀਕੀ ਦੇ ਵਿੱਚ ਹੋਵੇ ਪਸ਼ੂ। ਤੇ ਮੇਰਾ ਭਰਾ ਇੱਕ ਵਾਰੀ ਤੁਸੀਂ ਸਾਰੀ ਬਾਡੀ ਸਟਰਕਚਰ ਚੈੱਕ ਕਰ ਲਓ, ਵਜਨ weight ਪੂਰਾ। ਸੋ ਚਾਰ ਤੋਂ ਪੰਜ ਕੁ ਦਿਨ ਹਜੇ ਕੱਢਦੀ ਆ। ਬਾਕੀ ਲੇਵਾ ਕਰਮ ਵਾਲੀ ਸੂਣ ਨੂੰ ਟੱਚ ਕਰੂਗੀ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਬਿੰਦੀਆਂ ਬਟਨਾਂ ਵਾਲਾ ਲੇਵਾ ਅੱਗੋਂ ਸਟਾਰਟ ਹੋ ਕੇ ਤੇ ਬਿਲਕੁਲ ਬੈਕ ਸਾਈਡ ਨੂੰ ਲੇਵਾ ਕੱਢ ਰਹੀ ਆ। ਪੰਜਾਂ ਚੌਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਆਹ ਵੇਖੋ, ਠੀਕ ਹੈ। ਲੈ ਵੀ ਵੀਰੇ ਖੋਲ ਦੇ ਨੂੰ, ਤੋੜ ਕੇ ਦਿਖਾ ਦੇ। ਸੋ ਝੋਟੀ ਇਹ ਵੀ ਚੰਗੀ ਹੈ, ਠੀਕ ਹੈ ਜੀ। ਦੂਜਾ ਸੂਆ ਇਹ ਵੀ ਝੋਟੀ ਜਿਹੜੀ ਹੁਣ ਤਿਆਰੀਆਂ ਦੇ ਉੱਤੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਇਹ ਮਾਲ ਵਿਕਰੀ ਦੇ ਵਿੱਚ ਵੀ ਆ, ਕਿਉਂਕਿ ਗਾਂਹ ਮੇਰੇ ਭਰਾ ਕਿਸੇ ਨੇ ਲਿਜਾ ਕੇ ਚਲੋ ਸੇਲ ਵੀ ਕਰਨਾ ਤੇ ਦੋ ਰੁਪਈਏ ਕਿਸੇ ਵੀਰ ਨੇ ਜਲ ਪਾਣੀ ਵੀ ਲੈਣਾ ਤੇ ਉਹ ਵੀ ਮੁਨਾਫਾ ਲੈ ਸਕਦਾ, ਠੀਕ ਹੈ ਜੀ। ਕਿਉਂਕਿ ਝੋਟੀਆਂ ਤੁਹਾਨੂੰ ਆਪਾਂ ਨਵੀਆਂ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਪਹਿਲੇ ਸੂਏ ਦਿਖਾਤੀ ਹੈ, ਦੂਜੇ ਨੰਬਰ ਤੇ ਦੂਜੇ ਸੂਏ ਸੂਣ ਵਾਲੀ ਦਿਖਾ ਰਹੇ ਹਾਂ। ਬਾਕੀ ਝੋਲਾ ਝਾਲਾ ਥੱਲਿਓਂ ਤੁਸੀਂ ਵੇਖੋ, ਮਾਰੋ ਇੱਕ ਵਾਰੀ ਨਿਗਾਹ, ਬਹੁਤ ਵਧੀਆ ਚੰਗਾ ਝੋਲਾ, ਲੇਵੇ ਦੀ ਬਣਤਰ ਬਹੁਤ ਸੋਹਣੀ ਬਣਾਊਗੀ। ਪੰਜਾਂ ਚੌਂ ਦਿਨਾਂ ਦੇ ਵਿੱਚ ਫੱਬ ਜੂਗੀ ਕਰਮਾਂ ਦੀ, ਠੀਕ ਹੈ ਜੀ। ਸੋਹਣਾ ਪਿੱਠ ਪੁੜਾ, ਕੱਦ ਮੀਡੀਅਮ ਤੋਂ ਪਲੱਸ, ਵਜਨ ਲੋਡ ਪੂਰਾ। ਆਹ ਦੇਖੋ ਜੀ। ਸੋ ਬਾਕੀ ਕਾਫੀ ਭਰੂਗੀ ਲੇਵਾ ਥੱਲੇ, ਠੀਕ ਹੈ ਜੀ, ਕਿਉਂਕਿ ਗੈਪ ਗੂਪ ਵਿੱਚ ਸੰਨ ਵਿਚਾਲੇ ਕਾਫੀ ਹੈ।
ਹਾਂਜੀ
ਪੰਜਾਂ ਚੌਂ ਦਿਨਾਂ ਦੇ ਵਿੱਚ ਤਿਆਰੀ ਕਰਕੇ ਸੂਗੀ। ਪਿੰਡੇ ਪੁੰਡ ਦੀ ਵੀ ਬਿਲਕੁਲ ਬਰੀਕ ਪਤਲਾ ਪਿੰਡਾ, ਠੀਕ ਆ। ਓਕੇ ਨਿਰਮਲ, ਕੀ ਮੁੱਲ ਕੀ ਡਿਮਾਂਡ ਵੀਰੇ ਕਰਦੇ ਆ ਇਸ ਸਮੇਂ ਦੀ?
ਵੀਰ ਜੀ, ਡਿਮਾਂਡ ਦੇ ਇੱਕ ਦਸ ਦੀ ਕਰਦੇ ਆ, ਇੱਕ ਪੰਜ ਦੀ ਕੱਟੀ ਦੇ ਦਾਂਗੇ।
ਇੱਕ ਦਸ, ਯੈਸ ਨੋ ਵਾਲੀ ਗੱਲ, ਇੱਕ ਪੰਜ ਦੀ।
ਹਾਂਜੀ, ਜੈਸ ਨੋ ਇੱਕ ਪੰਜ ਦੀ ਦੇ ਦਾਂਗੇ। ਹਾਂਜੀ
ਲਓ ਵੀ ਇੱਕ ਪੰਜ ਦੀ ਜਿਹੜੀ ਦੋਸਤੋ ਇਹ ਕੱਟੀ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਡਿਮਾਂਡ ਇੱਕ ਦਸ ਆ ਚਾਹੇ ਪੰਦਰਾਂ, ਕੁਝ ਵੀ ਆ, ਠੀਕ ਆ ਜੀ। ਇੱਕ ਪੰਜ ਦੀ ਯੈਸ ਨੋ ਜਿਹੜੀ ਤੁਹਾਨੂੰ ਇਹ ਝੋਟੀ ਮਿਲ ਜੂਗੀ। ਬਾਕੀ ਲੇਵੇ ਲੂਵੇ ਦੀ ਬੜੀ ਸਾਫ ਸੁਥਰੀ ਆ। ਅੱਗੇ ਨੈਕਸਟ ਅਗਲੀ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਏ, ਇਹ ਵੀ ਗੱਭਣ, ਇਹ ਵੀ ਗੱਭਣ ਮੈਂ ਆ।
ਹਾਂਜੀ ਹਾਂਜੀ ਰਾਜੀ ਕੱਪਣ ਹੈ ਜੀ। ਹਾਂਜੀ
ਇਹਦਾ ਸਮਾਂ ਹਜੇ ਕਿੰਨਾ ਕੁ ਬਾਕੀ ਏ?
ਵੀਰ ਜੀ, ਇਹਨੇ ਹਫਤਾ ਲੈ ਜਾਣਾ ਮੈਨੇ ਦੇ।
ਇੱਕ ਹਫਤਾ ਹਜੇ ਦਾ ਬਾਕੀ ਹੈ ਸਮਾਂ, ਠੀਕ ਹੈ ਜੀ।
ਹਾਂਜੀ
ਬਾਕੀ ਮਾਲ ਕਿਸਾਨ ਵੀਰੋ ਸਾਫ ਸੁਥਰਾ ਮਿਲੂਗਾ। ਕੋਈ ਵੀ ਐਨੀਮਲ ਦਾ ਤੁਸੀਂ ਸੌਦਾ ਕਰੋਗੇ ਬੇਧੜਕ ਅੱਖਾਂ ਬੰਦ ਕਰਕੇ ਕਰ ਲਿਓ, ਠੀਕ ਹੈ ਜੀ। ਮਾਲ ਸਾਫ ਸੁਥਰਾ ਹੀ ਆ। ਸੂਆ ਦੂਜਾ ਮੰਨ ਕੇ ਕੋਈ ਸੌਦਾ ਕਰ ਲੇ, ਕੋਈ ਤੀਜਾ ਸਮਝ ਕੇ ਕਰ ਲੇ। ਸਿੰਗਲ ਹੱਡੀ ਆ ਤੁਸੀਂ ਵੇਖ ਸਕਦੇ ਜੇ ਪਿੱਠ ਪੁੜੇ ਵਾਲੀ ਸਾਈਡ ਤੋਂ ਸਿੰਗਲ ਹੱਡੀ ਆ ਤੇ ਸਮਾਂ ਹਜੇ ਲੈਂਦੀ ਆ। ਵੀ ਮੈਨੂੰ ਲੱਗਦਾ ਵੀ ਲੈ ਜੂ ਹਜੇ ਅੱਠਾਂ ਦਿਨਾਂ ਸੱਤਾਂ ਦਿਨਾਂ ਤੋਂ ਵਪਾਰ ਵਾਰ ਅੱਠ ਦਿਨ ਹਨਾ, ਅੱਠ ਕੁ ਦਿਨ ਬੰਨੇ ਆ ਜੀ।
ਹਾਂਜੀ ਵੀਰ ਜੀ, ਸੱਤ ਅੱਠ ਦਿਨ ਲੈ ਹੀ ਜਾਣੇ ਮੈਨੇ। ਹਾਂਜੀ ਹਾਂਜੀ
ਲੈ ਵੀ ਵੀਰੇ ਖੋਲੇ ਜੇ ਕੋਈ ਮਾੜਾ ਤੋੜ ਗਏ। ਸੋ ਤੀਜਾ ਸੂਆ ਹੀ ਮੰਨ ਕੇ ਮੇਰਾ ਵੀਰ ਸੌਦਾ ਕਰਿਆ ਜੇ, ਠੀਕ ਹੈ ਜੀ। ਕਿਉਂਕਿ ਨੰਬਰ ਵਾਈਜ਼ ਹੀ ਅੱਜ ਨਿਰਮਲ ਨੇ ਲਾ ਦਿੱਤੀਆਂ ਨੇ, ਪਹਿਲੇ ਨੰਬਰ ਤੇ ਪਹਿਲੇ ਸੂਏ, ਦੂਜੇ ਨੰਬਰ ਤੇ ਦੂਜੇ ਸੂਏ ਹੈ।
ਹਾਂਜੀ
ਲੈ ਵੀ ਤੀਜੇ ਨੰਬਰ ਤੇ ਤੀਜੇ ਸੂਏ। ਚਲੋ ਤੁਹਾਨੂੰ ਆਪਾਂ ਜਿਹੜੀ ਇਹ ਮੱਝ ਦਿਖਾ ਰਹੇ ਆ, ਬਾਡੀ ਢਾਂਚਾ ਤੁਸੀਂ ਚੈੱਕ ਕਰ ਲਓ,
ਵੀਰ ਜੀ, ਦੁੱਧ ਦੁੱਧ ਬਾਰਾਂ ਤੇਰਾਂ ਕਿਲੋ ਹੀ ਦੇ ਦਿੰਦੀ ਆ।
ਭਰਾ ਦੂਗੀ ਹਨਾ।
ਹਾਂਜੀ, ਥਣ ਥੁਣ ਬੜਾ ਸੋਹਣਾ ਲੱਗਾ ਮੈਂ ਇਹਨੂੰ।
ਹਾਂ ਹਾਂ, ਆਹ ਦੇਖੋ ਜੀ। ਸੋ ਹਜੇ ਦੋਸਤੋ ਬਣਾ ਬਣੂ ਕੇ ਪੂਰਾ ਲੇਵਾ ਨੇ ਕਰਮਾਂ ਵਾਲੀ ਨੇ ਤਿਆਰ ਕਰਨਾ, ਕਿਉਂਕਿ ਦਿਨਾਂ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਆ। ਤੇ ਜੇਕਰ ਆਪਾਂ ਕਹੀਏ ਵੀ ਤਿਆਰੀ ਤੇ ਆ, ਚਲੋ ਤਿਆਰੀ ਤੇ ਪਸ਼ੂ ਵੀ ਦਿਖਾਈ ਦੇ ਤੁਹਾਨੂੰ, ਪੰਜ ਸੱਤ ਕੁ ਦਿਨ ਲੈਂਦੀ ਆ, ਉਸ ਹਿਸਾਬ ਨਾਲ ਮੇਰਾ ਭਰਾ ਤੁਸੀਂ ਇੱਕ ਅੰਦਾਜ਼ਾ ਲਾ ਲਿਆ ਜੇ ਵੀ ਬਿਲਕੁਲ ਬਣ ਜੂਗੀ ਚੰਗੀ ਥੱਲਿਓਂ। ਠੀਕ ਆ ਜੀ। ਸੋ ਲੇਵਾ ਪੱਧਰ ਆਹ ਦੇਖੋ। ਠੀਕ ਆ ਜੀ। ਆਹ ਦੇਖੋ, ਠੀਕ ਆ ਜੀ। ਬਹਿਣੀ ਵਾਲੇ ਪਾਸਿਓਂ ਥਣ ਤੁਸੀਂ ਸਾਹਮਣੇ ਦੇਖ ਰਹੇ ਜੀ, ਵਿਰਲਾ ਵੀ ਸਪੇਸ ਗੈਪ ਵੀ ਚੰਗਾ ਆਪਸੀ ਥਣਾਂ ਦਾ। ਠੀਕ ਆ, ਚਾਰੇ ਥਣਾਂ ਸੋਹਣੇ ਗੈਪ ਸਪੇਸ ਤੇ ਆ। ਤੇ ਆ ਹੈ ਸੀਲ ਸੂਲਾ ਕਰਮਾਂ ਵਾਲੀਆਂ, ਉਦਾਂ ਕੋਈ ਗੱਲਬਾਤ ਨਹੀਂ, ਕੋਈ ਕਾਹਲੀਆਂ ਨਹੀਂ ਪੈਂਦੀਆਂ, ਕੋਈ ਸ਼ੂਕਰ ਜੀਆਂ ਨਹੀਂ ਗੀਆਂ।
ਮਾਲ ਆ ਜੀ ਸਾਰਾ ਠੰਡਾ ਵੇਖੋ ਇੱਧਰ।
ਠੀਕ ਆ ਜੀ, ਕੋਈ ਭੱਜਣ ਟੱਪਣ ਵਾਲੀਆਂ ਨਹੀਂ ਗੀਆਂ। ਤੋਰੇ ਤਾਰੇ ਨੂੰ ਤੁਸੀਂ ਦੇਖ ਲਿਆ, ਮਾਲ ਪੂਰਾ ਠੰਡਾ ਤੇਰਾ ਸੀਲ ਸਾਊ ਆ। ਲੈ ਵੀ ਨਿਰਮਲ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਮੈਂ ਦੀ?
ਵੀ ਜੀ ਡਿਮਾਂਡ ਦੇ ਅਠਾਨਵੇਂ ਹਜ਼ਾਰ ਰੁਪਇਆ ਕਰਦੇ ਆ।
ਅਠਾਨਵੇਂ।
ਹਾਂਜੀ, ਪਚਾਨਵੇਂ ਹੀ ਦੇ ਦਾਂਗੇ।
ਹਾਂ, ਯੈਸ ਨੋ?
ਜੱਸ ਨੂੰ ਹਾਂਜੀ
ਪਚਾਨਵੇਂ ਜੋ ਕਰ ਦਈਏ, ਚੱਕ ਦਈਏ ਫੱਟੇ ਖੁਸ਼ੀ ਨਾਲ, ਡਾ ਦਈਏ ਬੂੰਦੀਆਂ।
ਕਰਦੇ ਆ, ਤਰਾਨਵੇਂ ਦੇ ਦਾਂਗੇ।
ਤਰਾਨਵੇਂ ਦੀ।
ਹਾਂਜੀ,
ਲਓ ਵੀ ਪਚਾਨਵੇਂ ਹਜ਼ਾਰ ਦੇ ਵਿੱਚੋਂ ਹੋਰ ਦੋ ਹਜ਼ਾਰ ਮਾਨਤਾਨ ਹੋ ਜਾਊਗਾ। ਤਰਾਨਵੇਂ ਹਜ਼ਾਰ ਦੀ ਇਹ ਅੱਜ ਮੱਝ ਮੇਰੇ ਭਰਾਵਾਂ ਨੂੰ ਮਿਲ ਜੂਗੀ। ਠੀਕ ਆ ਜੀ।
ਠੰਡੇ ਵੀਰ ਜੀ ਇਹ ਬਹੁਤ ਜ਼ਿਆਦਾ ਇੱਧਰ ਰੱਖੋ, ਇੱਧਰ ਕਿਵੇਂ ਮਰਜ਼ੀ ਬੈਠੇ ਰਹੋ।
ਠੰਡੀ ਧੀਰੀ ਸੀਲ ਸਾਊ ਸਾਫ ਸੁਥਰਾ ਲੇਵਾ, ਜਿੱਦਾਂ ਮਰਜ਼ੀ ਤਸੱਲੀ ਕਰੀ ਜਾਓ। ਆਹ ਦੇਖੋ ਜੀ, ਹਾਂ ਆਹ ਠੀਕ ਆ ਬਈ। ਲਓ ਵੀ ਇਹ ਤੁਹਾਨੂੰ ਤਰਾਨਵੇਂ ਹਜ਼ਾਰ ਦੀ ਮਿਲ ਜੂਗੀ। ਇੱਕ ਅੱਗੇ ਤੁਹਾਨੂੰ ਆਪਾਂ ਮੱਝ ਦਿਖਾ ਦਿੰਨੇ ਆ, ਇਹ ਸੂਈ ਸਵਾਈ ਹੈ ਬਿਲਕੁਲ ਤਾਜੀ, ਮਗਰ ਦੇ ਬੱਚਾ ਕੱਟਾ ਮੇਲ ਕਾਫ, ਨੀਲੀ ਰਾਵੀ ਦੇ ਵਿੱਚ ਮਗਰ ਬੱਚਾ ਇਹਦੇ। ਇਹ ਅੱਜ ਨਿਰਮਲ ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰ ਜੀ ਇਹ ਤਿੰਨ ਚਾਰ ਦਿਨ ਦੀ ਸੂਈ ਆ।
ਤਿੰਨ ਚਾਰ ਦਿਨ ਹੋ ਗਏ ਆ।
ਹਾਂਜੀ,
ਠੀਕ ਆ, ਸੂਇਆਂ ਦੇ ਵਿੱਚ ਕਿਵੇਂ ਆ?
ਕੋਈ ਤੀਜਾ ਮਾਰ ਲੇ, ਕੋਈ ਚੌਥਾ ਮਾਰ ਲੇ, ਬਾਕੀ ਵੀਰ ਆਪਣਾ ਕਹਿੰਦੇ ਜਾਂਚ ਕਰਕੇ ਆਉਣਾ ਹੈ, ਆਪ ਸਮਝ ਵੇਖ ਲਓ।
ਠੀਕ ਆ ਜੀ। ਵੀ ਆਪਦੀ ਸਮਝ ਵੇਖ ਲਓ, ਕੋਈ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਹਨਾ।
ਹਾਂਜੀ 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 ਤਿੰਨ ਦਿਨ ਹੋਏ ਅੱਜ।
ਅੱਜ ਦਿਨ ਵੀ ਤਿੰਨ ਕੀ ਹੋਏ ਆ। ਬੋਲਾ ਕਿੰਨਾ ਇਸ ਵਕਤ?
ਬੌਲਾ ਵੀਰ ਜੀ ਪੱਕਾ ਕਿਹੜਾ ਸੱਤ ਕਿਲੋ ਬੌਲਾ ਹੈਗਾ।
ਸੱਤ ਕਿਲੋ ਮੌਕੇ ਤੇ ਹੈਗਾ।
ਹਾਂਜੀ, ਮੌਕੇ ਤੇ ਕਿਹੜਾ ਹੈਗਾ।
ਲਓ ਜੀ, ਸੱਤ ਕਿਲੋ ਦੋਸਤੋ ਬੋਲਾ। ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ ਤਾਂ ਫੇਸ ਇਹਨੂੰ ਕਰਦੇ ਆ ਜੀ, ਮਾੜਾ ਜਿਹਾ ਮੂੰਹ ਕਰਦੇ ਆ ਉਹਨੂੰ। ਬੱਚਾ ਦਿਖਾ ਦਿੰਦੇ ਆ। ਕਿਸੇ ਭਰਾ ਨੇ ਚਲੋ ਨੀਲੀ ਰਾਵੀ ਦਾ ਕਿਸੇ ਨੇ ਸੀਮਨ ਕਹਿ ਲਓ, ਚਾਹੇ ਮਾਲੀ ਤੋਂ ਇਹ ਮੱਝ ਲਵਾਈ ਆ, ਬੱਚਾ ਚੰਗਾ ਪਾ ਗਈ ਆ ਕਰਮਾਂ ਵਾਲੀ ਗਾਂ। ਕੱਟਾ ਤੁਸੀਂ ਸਾਂਭ ਲਓਗੇ। ਠੀਕ ਆ ਜੀ। ਚਲੋ ਇਹ ਵੀ ਵਾਧੇ ਦਾ। ਅੱਖ ਬਿੱਲੀ ਮਣਕੀ ਆ, ਮਗਰਲੇ ਖੁਰ ਧੁੱਪੇ ਆ। ਠੀਕ ਆ ਜੀ।
ਹਾਂਜੀ,
ਪੂਛ ਹਾਫ ਵਾਈਟ ਹੈ। ਇਹ ਜਿਹੜਾ ਨਿਸ਼ਾਨੀਆਂ ਦੇ ਵਿੱਚ ਕੱਟਾ ਆ ਗਿਆ ਮਗਰ। ਤੇ ਸੱਤ ਕਿਲੋ ਬੋਲੇ ਤੋਂ ਸਟਾਰਟਿੰਗ, ਅੱਜ ਤਿੰਨਾਂ ਦਿਨਾਂ ਦੀ ਸੂਈ ਆ, ਸੂਆ ਤੀਜਾ ਕੋਈ ਚੌਥਾ ਮੰਨ ਕੇ ਸੌਦਾ ਕਰ ਲਿਆ ਜੀ। ਠੀਕ ਆ। ਬਾਕੀ ਬਾਹਰ ਕੱਢ ਕੇ ਚੰਗੀ ਤਰ੍ਹਾਂ ਥਣ ਲੇਵਾ ਤੁਹਾਨੂੰ ਦਿਖਾ ਦਿੰਨੇ ਆ, ਵਧੇਰੇ ਗੱਲਬਾਤ ਸਮਝ ਆ ਜਾਊਗੀ। ਚਵਾਈ ਚਬੂਈ ਦੀ ਐਨ ਪੋਲੀ ਚੰਗੀ।
ਚਵਾਈ ਚ ਵੀ ਇੱਕ ਨੰਬਰ ਹੋ ਗਿਆ, ਹੱਥ ਨਾ ਲਾਵੇ ਵੀਰ ਆ, ਵੀਡੀਓ ਤੇ ਮੰਗਾ ਲੇ ਸਿੱਧੀ।
ਠੀਕ ਆ ਜੀ,
ਹਾਂਜੀ ਰਾਜਾ, ਤੁਹਾਨੂੰ ਪਹਿਲਾਂ ਹੀ ਗੱਲ ਦੱਸਾਂ, ਮਾੜਾ ਮਾਲ ਲੈਣਾ ਨਹੀਂ, ਗਾਹ ਖਰਾਬ ਹੋ ਜਾਂਦਾ ਸਾਰਾ।
ਬਿਲਕੁਲ ਜੀ ਬਿਲਕੁਲ।
ਸੂ ਸਵਾ ਦੇ ਵਿੱਚ ਆ ਪਸ਼ੂ, ਕਿਉਂਕਿ ਅੱਜ ਤੀਜਾ ਕੁ ਦਿਨ ਆ, ਕੱਟਾ ਮਗਰ ਤੁਹਾਨੂੰ ਆਪਾਂ ਬੱਚਾ ਦਿਖਾਈ ਦਿੱਤਾ, ਉੱਥੋਂ ਇੱਕ ਆਈਡੀਆ ਤੁਸੀਂ ਲਾ ਹੀ ਲੈਣਾ। ਬਿਲਕੁਲ ਪਿੰਡਾ ਪਤਲਾ, ਬਰੀਕ ਸਕਿਨ ਆ ਤੇ ਮੱਝ ਦੁੱਧ ਵਾਲੀ ਆ, ਕਰਮਾਂ ਲਈ ਜ਼ਿਆਦਾ ਨਹੀਂ, ਆਪਾਂ ਕੋਈ ਗਿਆਰਾਂ ਦਸ ਗਿਆਰਾਂ ਦਸ ਗਿਆਰਾਂ ਦਸ ਲੀਟਰ ਆਰਾਮ ਨਾਲ ਚਵਾਈ ਇਹਦੀ ਕਰ ਸਕਦੇ ਆ। ਬਾਕੀ ਚੰਗੀ ਕਿਸੇ ਭਰਾ ਦੀ ਡਾਈਟ, ਚੰਗਾ ਪ੍ਰਬੰਧ ਰਿਹਾ, ਠੀਕ ਆ। ਇਸ ਵਕਤ ਸੱਤ ਕਿਲੋ ਬੌਲੇ ਤੋਂ ਸਟਾਰਟਿੰਗ ਆ ਜਿਹੜਾ ਇਸ ਵਕਤ ਇਹਦੇ ਥੱਲੇ ਮੌਕੇ ਤੇ ਮੌਜੂਦ। ਸੋ ਚਵਾਈ ਤੁਹਾਨੂੰ ਦੱਸ ਹੀ ਦਿੱਤੀ ਆ, ਕਿਉਂਕਿ ਮਾਲ ਰੂਟੀਨ ਦੇ ਵਿੱਚ ਪੰਜ ਸੱਤ ਅੱਠ ਨਗ ਆਉਣੇ ਤੇ ਜਾਣੇ, ਠੀਕ ਆ ਜੀ। ਸੋ ਕਦੀ ਵੀ ਨਹੀਂ ਹੁੰਦਾ ਵੀ ਚਲੋ ਮਾਲ ਆਪਦੇ ਵੱਲੋਂ ਕੋਈ ਮਾੜਾ ਡੰਗਰ ਖਰੀਦੇ ਬੰਦਾ, ਹੌਲਾ ਪਸ਼ੂ ਖਰੀਦੇ। ਬਾਕੀ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਜਿਹੜੀ ਸੂਈ ਸਵਾਈ ਮੱਝ ਆ। ਤੇ ਇਹਦਾ ਨਿਰਮਲ ਮੁੱਲ ਆ, ਜਿਹੜੀ ਸੱਜਰ ਸੂਈ ਆਪਣੇ ਕੋਲੋਂ ਸੱਤ ਕਿਲੋ ਬੋਲਾ, ਕਿੰਨੇ ਦੀ ਦੇ ਦਾਂਗੇ?
ਵੀਰ ਜੀ ਮੁੱਲ ਤੇ ਪਚਾਸੀ ਹਜ਼ਾਰ ਕਰਦੇ ਆ, ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ, ਅੱਸੀ ਹਜ਼ਾਰ ਦੀ।
ਹਾਂਜੀ,
ਯੈਸ ਨੋ ਵਾਲਾ ਕੰਮ ਕਰ ਦਈਏ, ਪੂਰੀਆਂ ਛੋਟਾ ਛਾਟਾਂ ਕਰਕੇ ਅਠੱਤਰ ਹਜ਼ਾਰ ਦੀ।
ਅਠੱਤਰ ਦੀ ਦੇ ਦਾਂਗੇ ਵੀਰ ਜੀ। ਹਾਂਜੀ,
ਲਓ ਵੀ ਅਠੱਤਰ ਹਜ਼ਾਰ ਦੀ ਮੇਰੇ ਭਰਾਵੋ ਇਹ ਮੱਝ ਮਿਲ ਜੂਗੀ, ਜਿਹਦਾ ਬੱਚਾ ਤੁਹਾਨੂੰ ਆਪਾਂ ਦਿਖਾਈ ਦਿੱਤਾ, ਨੀਲੀ ਰਾਵੀ ਦਾ ਕੱਟਾ ਮਗਰ ਮੇਲ ਕਾਫ ਆ। ਸੋ ਚਵਾਈ ਪਹਿਲਾਂ ਵੀ ਜ਼ਿਕਰ ਕੀਤਾ, ਵਾਰ-ਵਾਰ ਆਪਾਂ ਜ਼ਿਕਰ ਕਰਦੇ ਆ, ਚਵਾਈ ਇੱਥੇ ਆਣ ਕੇ ਤੁਸੀਂ ਕਰ ਲਿਓ ਜੇ, ਪਸ਼ੂ ਇਹਨਾਂ ਵੱਲੋਂ ਕੋਈ ਮਾੜਾ ਨਹੀਂ ਖਰੀਦਿਆ ਜਾਂਦਾ ਹੈਗਾ। ਆਪਦੀ ਨਰਕ ਪਰਖ ਆ।
ਚਵਾਈ ਵੀਰ ਜੀ ਹੱਥ ਲਾਉਣ ਦੀ ਲੋੜ ਨਹੀਂ ਆ, ਇੱਕ ਨੰਬਰ ਦੀ ਚਵਾਈ ਹੋਊਗੀ ਮੈਂ ਦੀ।
ਆਨਲਾਈਨ ਕਿਸੇ ਨੇ ਮੰਗਾਉਣਾ ਤੇ ਬੇਧੜਕ ਹੋ ਕੇ ਤੁਸੀਂ ਆਨਲਾਈਨ ਵੀ ਖਰੀਦਦਾਰੀ ਕਰ ਲਿ ਕਰ ਲਿਓ, ਠੀਕ ਆ ਜੀ।
ਹਾਂਜੀ
ਸੋ ਬਾਕੀ ਮੱਝ ਚੰਗੀ ਹੈ, ਅਠੱਤਰ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ। ਮੱਝ ਆ ਗਈ ਆ ਵੱਡੇ ਢਾਂਚੇ ਦੇ ਵਿੱਚ ਆ, ਕੱਦ ਬੁੱਤ ਪੂਰਾ ਮੋਹਰਾ ਬਰੀਡ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਵੱਡੇ ਢਾਂਚੇ। ਹਾਂਜੀ ਹਾਂਜੀ
ਝੋਟੀ ਦਾ ਕੀ ਹਿਸਾਬ ਕਿਤਾਬ ਆ, ਵੇਰਵਾ ਕੀ ਆ?
ਇਹ ਵੀਰ ਜੀ ਇਹਨੂੰ ਦੋ ਢਾਈ ਮਹੀਨੇ ਹੋ ਗਏ ਸੂਈ ਨੂੰ, ਤੇ ਇਹਨੇ ਥੱਲੇ ਅੱਠ ਕਿਲੋ ਦੁੱਧ ਪਹਾੜੇ ਤੇ ਮਿਲਦੀ ਦੋਵੇਂ ਟਾਈਮ।
ਹਾਂਜੀ, ਦੋਨੋਂ ਟਾਈਮ ਪਹਾੜ ਤੇ ਮਿਲਦੀ ਆ, ਵੀ ਕੋਈ ਇਹ ਕੰਮ ਨਹੀਂ ਵੀ ਟੀਕਾ ਟੂਕਾ ਲਾਉਣ ਦੀ ਵੀ ਲੋੜ ਪਈ ਹੋਵੇ, ਠੀਕ ਆ।
ਹਾਂਜੀ, ਦੋਵੇਂ ਟਾਈਮ ਪਹਾੜੇ ਤੇ ਮਿਲਦੀ, ਕੱਖ ਨਹੀਂ ਬਰਾਜ, ਕੋਈ ਗੱਲ ਨਹੀਂ, ਪਹਾੜਾ ਪਾ ਕੇ ਮਰਜ਼ੀ ਚੋਵੇ।
ਅੱਜ ਸਮਾਂ ਸਮਾਂ ਕਿੰਨਾ ਹੋ ਗਿਆ ਝੋਟੀ ਨੂੰ ਸੂਈ ਨੂੰ?
ਇਹਨੂੰ ਦੋ ਢਾਈ ਮਹੀਨੇ ਹੋ ਗਏ ਰਾਜ।
ਦੋ ਢਾਈ ਮਹੀਨੇ ਹੋ ਗਏ।
ਹਾਂਜੀ, ਆ ਨਜ਼ਰ ਅੱਠ
ਅੱਠ ਕਿਲੋ ਨੈਟ ਹਾਜ਼ਰ ਆ। ਲਓ ਵੀ ਅੱਠ ਕਿਲੋ ਦੋਸਤੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਆਹ ਦੇਖੋ। ਸੋ ਬਾਕੀ ਮੇਰਾ ਭਰਾ ਥਣ ਤੁਸੀਂ ਵੇਖ ਸਕਦੇ ਹੋ ਜੇ, ਨਖੇੜ ਚੌਂ ਥਣਾਂ ਦੇ ਵਿੱਚ ਵੰਡ ਗਰਮ ਤੁਹਾਡੇ ਸਾਹਮਣੇ ਆ।
ਚੋਣ ਚਾਣ ਵੀ ਇੱਕ ਨੰਬਰ ਹੋਊ ਰਾਜਾ ਜੀ,
ਆ ਬਾਕੀ ਸੌਦਾ ਕਰੂਗਾ ਤੇ ਇਹ ਅੱਜ ਗਿਫਟ ਹੀ ਦੇ ਦੇਣਾ ਵੀਰਾਂ ਦੇ ਵੀ, ਬਿਲਕੁਲ ਜਾਇਜ਼ ਰੇਟ ਤੇ ਦੇ ਦੇਣੀ ਆ। ਤੋਂ ਬਿਲਕੁਲ ਜਿਹੜੀ ਉੱਚੇ ਬੱਚੇ ਦੇ ਵਿੱਚ ਕਰੋ ਚਾਹੇ ਬਗੈਰ ਬੱਚੇ ਕਰੋ, ਕਿਉਂਕਿ ਬਗੈਰ ਬੱਚਿਆਂ ਤੇ ਬਗੈਰ ਬੱਚੇ ਕਵਾਂਗੇ। ਦੋ ਢਾਈ ਕੁ ਮਹੀਨੇ ਦਾ ਸਮਾਂ ਹੋਇਆ, ਅੱਠ ਕਿਲੋ ਦੁੱਧ ਮਿਲਦੀ ਪਹਾੜੇ ਤੇ ਆ, ਠੀਕ ਆ ਜੀ। ਬਾਕੀ ਕੱਦ ਹਾਈਟ ਤੁਹਾਡੇ ਸਾਹਮਣੇ ਆ। ਇੱਥੇ ਆਇਆ ਕੋਈ ਵੀ ਮੇਰਾ ਭਰਾ ਇਹ ਨਹੀਂ ਆਖੂਗਾ ਵੀ ਇਹ ਛੋਟੇ ਕੱਦ ਦੀ ਆ, ਤੁਸੀਂ ਵੱਡੇ ਕਹਿ ਦਿੱਤੀ ਆ ਜਾਂ ਵੱਡੇ ਕਰਕੇ ਦਿਖਾਈ ਗਈ ਆ। ਇਹ ਨਿਰਮਲ ਜਿਵੇਂ ਮਾੜੇ ਇੱਕ ਬਾਈ ਰੱਖ ਦੀ, ਧਾਰਾਂ ਬਰਾਬਰ ਨੇ
ਧਾਰਾਂ ਬਰਾਬਰ ਰਾਜ ਤੇ ਜਾਂ ਬਾਈ ਰੱਖਦੀ ਜ਼ਰੂਰ ਮਾੜੀ ਜੀ।
ਆ। ਅੱਠ ਕਿਲੋ ਦੁੱਧ ਆ ਦੋਸਤੋ, ਕਿਸੇ ਭਰਾ ਨੇ ਜੈਨੂਅਨ, ਠੀਕ ਆ ਜੀ, ਵੱਡੀ ਮੱਝ ਖਰੀਦਣ ਦਾ ਕੋਈ ਵੀਰ ਚਾਹਵਾਨ ਆ ਵੀ ਝੋਟੀ ਚੰਗੀ ਮਿਲ ਜੇ, ਇੱਕ ਰੰਗ ਮਿਲ ਜੇ ਜੈਡ ਬਲੈਕ। ਤੇ ਬਾਕੀ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ ਵੀ ਪਿੱਠ ਪੁੜਾ ਕਿੱਥੇ ਆ ਕਰਮਾਂ ਵਾਲੀ ਦਾ, ਠੀਕ ਆ ਜੀ। ਪੂਰੀ ਵੱਡੀ ਉੱਚੀ ਝੋਟੀ ਆ, ਜਵਾਨ ਝੋਟੀ ਆ ਤੇ ਜਾਇਜ਼ ਰੇਟ ਦੇ ਵਿੱਚ ਅੱਜ ਮਿਲ ਜੂਗੀ। ਅੱਠ ਕਿਲੋ ਦੁੱਧ ਮੇਰੇ ਭਰਾ ਚੋਈ ਚੱਲਿਆ ਜੀ। ਗਾਂ ਨੂੰ ਕਿਸੇ ਭਰਾ ਨੇ ਨਸਲ ਬਰੀਡ ਚਾਹੇ ਮੋਹਰਾ ਬਰੀਡ ਦਾ ਕੋਈ ਚੰਗਾ ਸੀਮਨ ਲੈਣਾ, ਉਹ ਇਹੋ ਜਿਹੀ ਮੈਂ ਤੇ ਤੁਸੀਂ ਗਾਂ ਅੱਗੇ ਚੰਗਾ ਸੀਮਨ ਲੈ ਸਕਦੇ ਹੋ, ਠੀਕ ਹੈ, ਬੱਚਾ ਲੈ ਸਕਦੇ ਹੋ।
ਨਿਰਮਲ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਬਿਲਕੁਲ ਜਾਇਜ਼ ਹੈ ਰਾਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂ ਨਾਲ ਹੀ ਗੱਲ ਕਰਦੀ ਅੱਜ। ਪੈਂਹਠ ਹਜ਼ਾਰ ਦੀ।
ਹਾਂਜੀ
ਆ ਝੋਟੀ ਚੰਗੀ ਹੈ, ਚੱਲ ਕੋਈ ਸਾਂਭ ਲੈ ਕੱਲ ਨੂੰ ਮੈਨੂੰ ਭਾਵੇਂ ਡੂਢ ਲੱਖ ਦੀ ਵੇਚ ਲੈ ਤਿਆਰੀਆਂ ਤੇ, ਹਨਾ।
ਹਾਂਜੀ, ਸਹੀ ਗੱਲ ਹੈ।
ਇਹਨਾਂ ਕਰਮਾਂ ਵਾਲੀਆਂ 'ਚ ਘਾਟਾ ਕੋਈ ਨਹੀਂ, ਦੂਣੀ ਪਾਉਣੀ ਜਦੋਂ ਪਾਈ।
ਜੇ ਮੇਰਾ ਵੀਰ ਦੂਰੋਂ ਆਊ ਥੋੜੀ ਛੋਟ ਹੋਰ ਕਰਦਾ ਹਾਂ, ਬਾਹਠ ਹਜ਼ਾਰ ਦੀ ਦੇ ਦਾਂਗੇ ਜੇ ਵੀਰ ਦੂਰ ਆਊਗਾ।
ਕਿੰਨੀ ਹੋ ਜੂਗੀ? ਬਾਹਠ ਹਜ਼ਾਰ ਦੀ।
ਹਾਂਜੀ
ਲਓ ਵੀ ਦੂਰ ਨੇੜੇ ਵਾਲਾ ਭਰਾ ਵੀ ਕੋਈ ਆਉਂਦਾ, ਠੀਕ ਹੈ ਜੀ, ਵੀਰ ਦਾ ਬਾਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ
ਚਲੋ ਜ਼ਿਆਦਾ ਨਹੀਂ ਵੀ ਸੌ ਡੇਢ ਸੌ ਕਿਲੋਮੀਟਰ ਤੋਂ ਕੋਈ ਸੱਜਣ ਆਉਂਦਾ ਤੇ ਘੱਟੋ ਘੱਟ ਵੀ ਢਾਈ ਤਿੰਨ ਹਜ਼ਾਰ ਬੱਤੀ ਸੌ ਖਰਚੇ ਲੱਗ ਜਾਂਦਾ, ਤੇ ਉਹ ਸਮਝਿਆ ਵੀ ਚਲੋ ਤਿੰਨ ਹਜ਼ਾਰ ਰੁਪਇਆ ਉਧਰੋਂ ਵੀਰ ਨੇ ਛੱਡ ਦਿੱਤਾ।
ਹਾਂਜੀ ਹਾਂਜੀ
ਤੇ ਜੇਕਰ ਚਲੋ ਕਿਸੇ ਭਰਾ ਨੇ ਪਹੁੰਚ ਕਰਾਉਣੀ ਆ, ਉਹ ਤੁਹਾਡੇ ਐਕਸਟਰਾ ਚਾਰਜ ਰਹਿਣਗੇ, ਐਂਡ ਤੁਹਾਨੂੰ ਜਿਹੜੀ ਇਹ ਬਾਹਠ ਹਜ਼ਾਰ ਦੀ ਮਿਲ ਜੂਗੀ।
ਹਾਂਜੀ।
ਤੇ ਬਾਕੀ ਮੇਰਾ ਭਰਾ ਮਾਰ ਲਿਓ ਚਾਰਾ। ਇੱਕ ਤੁਹਾਨੂੰ ਕੁਝ ਸਮਾਂ ਕੱਚੀ ਆਪਾਂ ਮੱਝ ਦਿਖਾ ਦਿੰਨੇ ਆ। ਵੈਸੇ ਵੀਰ ਹੋਣੀਆਂ ਤੇ ਵੀ ਆਪਣਾ ਅੱਜ ਵਿਖਾਉਣ ਦਾ ਚਲੋ ਮਕਸਦ ਨਹੀਂ ਸੀਗਾ। ਇਹ ਮੱਝ ਚੰਗੇ ਦੁੱਧ ਵਾਲੀ ਆ, ਪਿੱਛੋਂ ਚੰਗੇ ਰਿਕਾਰਡ ਤੇ ਇਹਨਾਂ ਦੇ ਕੋਲ ਆਈ ਆ, ਤੇ ਇਰਾਦਾ ਸੀ ਇਹਨਾਂ ਦਾ ਵੀ ਪੂਰੀ ਤਿਆਰੀ ਤੇ ਵੇਚਾਂਗੇ। ਫਿਰ ਵੀ ਅੱਜ ਤੁਹਾਨੂੰ ਪਸੰਦ ਆ ਜਾਂਦੀ ਆ, ਤੁਸੀਂ ਗੱਲਬਾਤ ਕਰ ਲਿਓ, ਮੁੱਲ ਜਿਹੜਾ ਇਹਦਾ ਫੋਨ ਤੇ ਹੋਊਗਾ। ਇਹ ਨਿਰਮਲ ਪਿੱਛੋਂ ਕਿੰਨੇ ਦੁੱਧ ਦੀ ਸ਼ੈਦੀ ਤੇ ਆਈ ਆਪਣੇ ਕੋਲ?
ਵੀਰ ਜੀ ਇਹ ਮੈਂ ਆਪਾਂ ਆਪ ਦਿੱਤੀ ਸੋਲਾਂ ਕਿਲੋ ਦੁੱਧ ਆਪਾਂ ਆਪ ਦੇ ਹੱਥੀਂ ਚੋਇਆ ਹੋਇਆ ਮੈਂ।
ਸੋਲਾਂ ਕਿਲੋ।
ਹਾਂਜੀ,
ਤੇ ਸਮਾਂ ਹਜੇ ਕੋਈ ਪੱਚੀ ਦਿਨ ਕਿ ਮਹੀਨਾ ਹੀ?
ਨਹੀਂ ਵੀਹ ਪੱਚੀ ਦਿਨ ਲਾਏ ਨੇ ਰਾਜਾ।
ਵੀਹ ਪੱਚੀ ਦਿਨ।
ਹਾਂਜੀ,
ਲਓ ਜੀ, ਸੋਲਾਂ ਕਿਲੋ ਦੁੱਧ ਵਾਲੀ ਦੋਸਤੋ ਇੱਕ ਮੱਝ ਦਿਖਾ ਰਹੇ ਆ ਤੁਹਾਨੂੰ। ਵੀਹ ਤੋਂ ਪੱਚੀ ਦਿਨ ਦੀ ਹਜੇ ਕੱਚੀ ਆ, ਨਰਮ ਆ, ਹਾਈਟ ਕੱਦ ਬਹੁਤ ਵੱਡਾ ਹੈ। ਤੇ ਸੂਬੇ ਤੀਜਾ ਕਿ ਜਾਪਦੀ ਆ?
ਤੀਜਾ ਤੀਜਾ ਰਾਜ ਸੁਣਾ।
ਤੀਜਾ ਸੂਆ ਸੂਣਾ।
ਹਾਂਜੀ,
ਇਹਦਾ ਮੁੱਲ ਦੋਸਤੋ ਵੀਰ ਉਹਨਾਂ ਨੇ ਸਟਾਰਟਿੰਗ ਤੋਂ ਮੈਨੂੰ ਕਹਿਤਾ ਸੀਗਾ ਵੀ ਦਿਖਾਵਾਂਗੇ ਜ਼ਰੂਰ, ਮੁੱਲ ਫੋਨ ਤੇ ਹੋਊਗਾ, ਕਿਉਂਕਿ ਹੋ ਸਕਦਾ ਵੀ ਵੀਹ ਪੱਚੀ ਦਿਨਾਂ ਬਾਅਦ ਆਪਾਂ ਫੇਰ ਇਹਨੂੰ ਵਿਖਾਈਏ, ਉਦੋਂ ਦੀ ਗੱਲਬਾਤ ਥੋੜੀ ਹੋਰ ਹੋਊਗੀ। ਜਦੋਂ ਤਿਆਰੀ ਤੇ ਚਾਹੇ ਕਿਸੇ ਭਰਾ ਨੂੰ ਚਵਾ ਕੇ ਦੁੱਧ ਦੇਣਾ ਪੈ ਗਿਆ, ਉਹ ਗੱਲਬਾਤ ਹੋਰ ਆ। ਇਸ ਕਰਕੇ ਮੁੱਲ ਇਹਦਾ ਫੋਨ ਤੇ ਆ। ਅੱਜ ਹੋ ਸਕਦਾ ਵੀ ਕੱਚੀ ਭਰਾ ਕੋਈ ਲੈ ਜਾਏਗਾ, ਜਿਹਨੇ ਸਾਹਮਣੇ ਸੂਤਨੀ ਹੈ, ਚਲੋ ਵੀਹ ਪੱਚੀ ਦਿਨ ਉਹਨੂੰ ਥੋੜਾ ਜਿਹਾ ਜੈਨੂਅਨ ਜਾਇਜ਼ ਰਿਆਇਤ ਕਰਕੇ ਮਾਲ ਦਿੱਤਾ ਜਾਊਗਾ। ਤੇ ਜਦੋਂ ਤਿਆਰੀ ਤੇ ਮਾਲ ਹੁੰਦਾ ਜਾਂ ਬਿਲਕੁਲ ਦੁੱਧ ਥੱਲੇ ਸੋਲਾਂ ਲੀਟਰ ਇਹਨੇ ਹਾਜ਼ਰ ਕਰਤਾ, ਉਹ ਮੌਕੇ ਦੀ ਗੱਲ ਹੋਊਗੀ।
ਔਰ ਆਵੇ ਲਾਏ ਪੈ ਗਈ ਰਾਜ ਸਿੰਘ।
ਆ ਲਾਏ ਹਾਂ ਲਾਏ ਪੈ ਗਈ ਨਹੀਂ ਦੱਸੀ ਜਾਂਦਾ ਵੀ ਚੱਡਾ ਚੁੱਡਾ ਚੰਗਾ ਬਣਾਊਗੀ ਕਰਮ ਵਾਲੀ ਆਪ ਵੀ।
ਹਾਂ ਲਾਏ ਪੈ ਗਈ ਮੈਂ। ਹਾਂ ਰਾਜ ਆਪਾਂ ਆਪ ਹੱਥੀਂ ਚੋਈ ਹੋਈ, ਇੱਕ ਨੇ ਦੱਸਿਆ ਹੁੰਦਾ ਨਾ ਖੇਤ ਦੇ, ਮੰਨ ਲਓ ਹੱਥੀਂ ਚੋਈ ਹੋਈ ਸੋਲਾਂ ਕਿਲੋ ਦੁੱਧ ਦਿੰਦਾ।
ਹਾਂਜੀ ਹਾਂਜੀ ਠੀਕ ਹੈ ਵੀਰੇ।
ਹਾਂਜੀ
ਬਾਕੀ ਥੱਲੇ ਦੇਸੀ ਰਿਹਾ ਭਾਂਡਾ ਭੁੰਡਾ ਦੱਸਣ ਡਿਆ ਵੀ ਬਣੂ ਬਣੂ ਕੀ ਚੰਗਾ, ਲੜ ਲੁੜ ਬੜੇ ਆ ਨਾ ਥੱਲੇ।
ਹਾਂਜੀ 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 ਹਾਂਜੀ
ਬਿਲਕੁਲ ਅੱਗੋਂ ਉਹਦੇ ਸੂ ਨਾਲ ਜਿਹੜਾ ਲੇਵਾ ਟੱਚ ਕਰੂਗੀ, ਲੇਵੇ ਅੱਡਰ ਦੀ ਕੁਆਲਿਟੀ ਦੱਸ ਦਿੰਦੀ ਹੈ। ਜਿਹੜਾ ਪਸ਼ੂ ਬੇਸ਼ੱਕ ਜੇ ਡਰਾਈ ਪੀਰੀਅਡ ਦੇ ਵਿੱਚ ਥੋੜਾ ਥੋੜਾ ਲਾਉਣਾ ਇਹਨੇ ਸਟਾਰਟ ਕੀਤਾ।
ਹਾਂਜੀ, ਫੋਨ ਤੇ ਕਰੀਏ ਰਾਜ ਜੀ।
ਕੋਈ ਭਰਾ ਮਤਲਬ ਕੋਈ ਚਾਹਵਾਨ ਆ ਵੀ ਜਿਹੜਾ ਪੰਦਰਾਂ ਸੋਲਾਂ ਲੀਟਰ ਵਾਲੀ ਮੱਝ ਖਰੀਦਣੀ ਚਾਹੁੰਦਾ, ਉਹਨੂੰ ਅੱਜ ਜਾਇਜ਼ ਕਰਕੇ ਦੇ ਦਿਆ ਜੀ।
ਹਾਂ ਹਾਂਜੀ ਹਾਂਜੀ, ਜਾਇਜ਼ ਫੋਨ ਤੇ ਕਰ ਲਾਂ।
ਚਲੋ ਤਿਆਰੀ ਦੇ ਤਾਂ ਆਪਾਂ ਨੂੰ ਵੀ ਪਤਾ ਪੱਚੀ ਤੀਹ ਦਿਨਾਂ ਜਦੋਂ ਵਿਖਾਲਾ ਤਿਆਰ ਹੋਇਆ ਜਾਂ ਪੰਦਰਾਂ ਵੀਹ ਕਿਲੋ ਪੰਦਰਾਂ ਸੋਲਾਂ ਕਿਲੋ ਤਿਆਰ ਕਰਕੇ ਦੇਣਾ, ਉਹਦਾ ਮੁੱਲ ਮੌਕੇ ਤੇ ਫਿਰ ਜਿੰਨਾ ਮੰਗੀ ਅਗਲਾ ਦਾ ਵੀ ਖਰਚ ਗਏ ਉਹਨੇ ਪੈਸੇ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਰਾਜ।
ਚਲੋ ਅੱਜ ਰਿਆਇਤ ਕਰਕੇ ਦੇ ਦਿਆ ਜੇ ਵੀ ਸਾਹਮਣੇ ਸੂਤਨੀ ਆ ਕਿਸੇ ਭਰਾ ਨੇ, ਚਲੋ ਕੋਈ ਪੱਚੀ ਦਿਨ ਵੀਹ ਬਾਈ ਪੱਚੀ ਦਿਨ ਹਜੇ ਦੋਸਤੋ ਨਰਮ ਆ।
ਹਾਂਜੀ
ਬਾਕੀ ਮੱਝ ਦਾ ਢਾਂਚਾ ਪੂਰਾ ਮਜ਼ਬੂਤ, ਹੈਵੀ ਬਾਡੀ weight ਆ, ਪੂਰੀ ਭਾਰੀ ਆ ਸਰੀਰਕ ਬਣਤਰ ਦੀ। ਅੱਜ ਹੱਥ ਪਾ ਲਓਗੇ, ਕੱਲ ਨੂੰ ਮੇਰੇ ਭਰਾ ਕਿਸੇ ਕਾਰੀ ਦਿਹਾੜੀ ਨੇ ਕਾਰੀਗਰ ਨੇ ਵੇਚਣੀ ਵੀ ਆ। ਬਾਕੀ ਜਲ ਪਾਣੀ ਵੀ ਦਊਗੀ ਤਿਆਰੀਆਂ ਦੇ ਉੱਤੇ, ਠੀਕ ਆ। ਬਾਕੀ ਥਣਾ ਥੁਣਾ ਦੀ ਪੂਰੀ ਸਾਫ ਆ, ਜਿੱਦਾਂ ਮਰਜ਼ੀ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਜਾ ਜੀ। ਫੁੱਲ ਹੈਵੀ ਬਾਡੀ weight, ਭਾਰੇ ਸਰੀਰਕ ਵਜਨ ਦੇ ਵਿੱਚ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਦਿੱਤੀ ਆ।
ਇਹ ਅੱਜ ਮਾਲ ਆਪਣੇ ਕੋਲ ਨਿਰਮਲ ਟੋਟਲ ਪੰਜ ਛੇ ਸੱਤ ਨਗ ਅੱਜ ਮੌਕੇ ਤੇ ਮੌਜੂਦ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਨੰਬਰ ਆਪਣੇ ਵੀਰੇ ਕਰ ਦਿਓ ਸਾਰੇ ਭੈਣ ਭਰਾਵਾਂ ਨਾਲ ਸਾਂਝੇ।
ਵੀਰ ਜੀ, ਨੰਬਰ ਅਠਾਨਵੇਂ ਸੱਤ ਵੀਹ ਸੋਲਾਂ ਜ਼ੀਰੋ ਚੌਵੀ, ਦੂਸਰਾ ਨੰਬਰ ਬਿਆਸੀ ਅਠੱਤੀ ਬੱਤੀ ਤਿੰਨ ਸੌ ਦੋ।
ਹਾਂ, ਠੀਕ ਆ ਜੀ, ਠੀਕ ਪੈਂਦੀਆਂ। ਠੀਕ ਆ ਜੀ। ਸੋ ਧੰਨਵਾਦ ਇੱਕ ਪੂਰੀ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।